ਹਾਂਜੀ ਦੋਸਤੋ, ਹੁਣ ਅਸੀਂ ਚੱਲਦੇ ਆ, ਪਿੰਡ ਤੋਂ ਤੁਰ ਪਏ ਸੀ ਤੇ ਹੁਣ ਅਸੀਂ ਚੱਲੇ ਥੋੜਾ ਰਾਏਕੋਟ ਕੰਮ, ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਕੀ ਕੀ ਹੁੰਦਾ, ਅੱਗੇ ਕੀ ਕੀ ਤੁਹਾਨੂੰ ਯੋਰ ਦਿਖਾਉਂਦੇ ਆ ਮਤਲਬ। ਤੇ ਹੁਣ ਅਸੀਂ ਇੱਥੋਂ ਮੰ ਪਿੰਡੋਂ ਤੁਰ ਪਏ, ਮੰਡੀ 'ਚ ਪਾ ਆਪਣਾ ਮੀਂਹ ਬਹੁਤ ਜ਼ਿਆਦਾ ਅੱਜ ਪਿਆ ਹੋਇਆ ਸੀ। ਤੇ ਅੱਗੇ ਅੱਗੇ ਅਸੀਂ ਡੱਲੇ ਵਾਲੀ ਨਹਿਰ ਤੇ। ਜੇ ਪਿੰਡ ਨੂੰ ਗ੍ਰੀਨ ਵਿਲੇਜ ਵੀ ਕਿਹਾ ਜਾਂਦਾ, ਬਹੁਤ ਹਰਿਆਲੀ ਵਾਲਾ ਪਿੰਡ ਆ। ਦੇਖੋ ਵਿਊ, ਵਿਆਹ ਕਿਆ ਬਾਤਾਂ, ਪਿੰਡ ਦੇ ਵਿੱਚ ਬਹੁਤ ਹਰਿਆਲੀ, ਦਰਖਤ ਬਹੁਤ ਲੱਗਾ ਹੋਇਆ। ਮੈਨੂੰ ਬਹੁਤ ਸੋਹਣਾ ਲੱਗਾ ਇਹ ਪਿੰਡ ਡੱਲਾ।
ਹੁਣ ਅਸੀਂ ਡੱਲੇ ਵਾਲੀ ਨਹਿਰ ਤੋਂ ਤੁਰ ਪਏ ਸੀ ਤੇ ਪਿੰਡ ਡੱਲੇ ਵਿੱਚ ਆ ਗਏ ਸੀ, ਤੇ ਕਹਿਣ ਮੈਨ ਵਿੱਚ ਵਿੱਚ ਹੋ ਜਾਂਦੀ ਸੀ। ਮੀਂਹ ਕਾਫੀ ਜ਼ਿਆਦਾ ਪਿਆ ਸੀ ਪਿੰਡ ਡੱਲੇ ਦੇ ਵਿੱਚ ਵੀ। ਦੇਖੋ ਹੁਣ ਪਿੰਡ ਡੱਲਾ ਵੀ ਸੋਹਣਾ ਬਣਿਆ ਹੋਇਆ ਪਿੰਡ ਇਹ। ਤੇ ਸਾਰੇ ਹੀ ਸੀ ਜਾਣੀ ਦੋਸਤੋ ਪੰਜਾਬ ਦੇ ਵਿੱਚ ਮੀਂਹ, ਤੁਹਾਡੇ ਵੀ ਪਿਆ ਇਹ ਅੱਜ ਦੇ ਦਿਨ ਮੀਂਹ ਆਪਣਾ ਤੇਈ ਤਰੀਕ ਨੂੰ ਦੱਸਿਓ। ਕਹਿੰਦੇ ਸਾਈਡਾਂ ਦੇ ਗੜੇ ਗੁੜੇ ਵੀ ਕਾਫੀ ਪੈ ਗਏ ਸੁਣਿਆ ਹਨਾ। ਚਲੋ ਵੈਸੇ ਨਾ ਪੈਣ ਵਧੀਆ ਹਨਾ, ਫਸਲਾਂ ਨੂੰ ਨੁਕਸਾਨ ਨਾ ਹੋਣਾ ਚਾਹੀਦਾ। ਤੇ ਅੱਗੇ ਅਸੀਂ ਆ ਗਏ ਸੀ ਪਿੰਡ ਡੇੜਕੇ 'ਚ ਵੜ ਗਏ ਸੀ। ਡੇੜਕੇ ਪਿੰਡ ਦੇ ਕੋਲ ਦੀ ਲੰਘੇ ਤੇ ਅੱਗੇ ਆ ਗਿਆ ਬਰੋਟਾ, ਬਰੋਟੇ ਦੇ ਕੋਲ ਆਈ ਛੱਪੜ ਦੇ ਕੋਲ ਦੀ ਲੰਘ ਕੇ ਤੇ ਅੱਗੇ ਆ ਗਏ ਸੀ ਆਪਾਂ ਹੁਣ ਮਾਣੂਕੇ, ਮਾਣੂਕੇ ਪਿੰਡ ਆਏ ਮਿੱਤਰੋ। ਤੇ ਮਾਣੂਕੇ ਪਿੰਡ ਦੇ ਹੁੰਦੇ ਹੋਏ ਤੇ ਮੀਂਹ ਸਾਰੀ ਜਾਣੀ ਦੀ ਬਹੁਤ ਜ਼ਿਆਦਾ ਸੀ ਵੀ ਕਿਆ ਬਾਤ ਹੈ, ਬੱਦਲ ਘੁਲਿਆ ਪਿਆ ਸੀ। ਤੇ ਜਾਂਦੇ ਜਾਂਦੇ ਰਸਤੇ ਦੇ ਵਿੱਚ ਵਿਊ ਦੇਖਦੇ ਗਏ ਤੇ ਤਰ੍ਹਾਂ ਤਰ੍ਹਾਂ ਦੀ ਦੁਨੀਆ ਮਿਲਦੀ ਆ, ਤੇ ਚਿਹਰੇ ਦੇਖ ਕੇ ਕਹਿੰਦੇ ਆਪਾਂ ਖੁਸ਼ ਹੋ ਜਾਂਦੇ ਆ। ਕੋਈ ਵਿਚਾਰਾ ਕਿਵੇਂ ਜਾਂਦਾ, ਕੋਈ ਕਿਵੇਂ ਜਾਂਦਾ ਹਨਾ। ਤੇ ਅੱਗੇ ਆਪਾਂ ਹੁਣ ਬੱਸਾਂ ਵਾਲੇ ਰੋਡ ਤੇ ਆ ਗਏ ਸੀ।
ਬੱਸਾਂ ਵਾਲੇ ਰੋਡ ਤੇ ਮਿੱਤਰੋ, ਬੱਸਾਂ ਵਾਲੇ ਰੋਡ ਤੇ ਆ ਗਏ ਸੀ। ਤੇ ਫੇਰ ਆਪਾਂ ਆਏ ਪੈਟਰੋਲ ਪੰਪ ਤੇ, ਪੈਟਰੋਲ ਪੰਪ ਤੋਂ ਪਵਾਇਆ ਆਪਾਂ ਤੇਲ ਗੱਡੀ 'ਚ। ਤੇਲ ਪਵਾ ਕੇ ਤੇ ਆਪਾਂ ਇੱਥੋਂ ਖਿੱਚੀ ਗੱਡੀ ਤੇ ਅੱਡੇ ਦੇ ਕੋਲ ਦੀ ਲੰਘੇ। ਬਰੋਟੇ ਹੇਠਾਂ ਵਿਚਾਰੇ ਬਹੁਤ ਆਏ ਬੈਠੇ, ਕੋਈ ਬੱਸਾਂ ਨੂੰ ਦੇਖੀ ਜਾਂਦਾ ਸੀ, ਕੋਈ ਵਿਚਾਰਾ ਖੜਾ ਦੰਦੀਆਂ ਕੱਢੀ ਜਾਂਦਾ ਸੀ। ਤੇ ਮੀਂਹ ਜਾਣੀ ਪਿਆ ਵੀ ਬਹੁਤ ਜ਼ਿਆਦਾ। ਅੱਗੇ ਆਪਾਂ ਗੁਰਦੁਆਰਾ ਟਾਹਲੀ ਸਾਹਿਬ ਰਾਏਕੋਟ ਕੋਲ ਦੀ ਸਿਰ ਝੁਕਾ ਕੇ ਲੰਘੇ, ਤੇ ਮੈਂ ਕਿਹਾ ਚਲੋ ਆਉਂਦੇ ਹੋਏ ਮੱਥਾ ਟੇਕਾਂਗੇ ਬਾਬਾ ਜੀ ਦੇ। ਮੈਂ ਕਹਿੰਦਾ ਇੱਥੇ ਹੀ ਬਲੌਗ ਬਣਾਵਾਂ ਮਹਾਰਾਜ ਦੇ ਘਰੇ। ਤੇ ਆ ਗਿਆ ਰਾਏਕੋਟ ਵਾਲਾ ਬੱਸ ਅੱਡਾ। ਇਹ ਜਦੋਂ ਦਾ ਮੈਂ ਦੋ ਹਜ਼ਾਰ ਨੌ ਅੱਠ ਦਾ ਦੇਖਦਾ, ਮੈਂ ਤਾਂ ਇਹਨੂੰ ਆਈਂ ਦੇਖਦਾ ਸੀ, ਅੱਡੇ ਦੀ ਕੋਈ ਜਾਣੀ ਕਿ ਅੱਗੇ ਬਣਿਆ ਨਹੀਂ, ਮਤਲਬ ਉਹੀ ਦੇਸੀ ਜਿਹਾ ਅੱਡਾ ਹੀ ਆ ਸਾਰੇ। ਮੈਂ ਤਾਂ ਮੈਂ ਪੰਜਾਬ 'ਚ ਦੇਖਦਾ ਇਹ ਬਾਹਲਾ ਥੋੜਾ ਇਸ ਉਦੋਂ ਆਪਾਂ ਰਾਏ ਟਾਈਲਾਂ ਵਾਲੇ ਦੇ ਮਣੀ ਨੇ ਦੇਖਣਾ, ਟਾਈਲਾਂ ਮਣੀ ਨੇ ਪਾਈ ਸੀ ਕੋਠੀ ਮਿੱਤਰੋ।
ਤੇ ਕੋਠੀ ਦੀਆਂ ਦੇਖਣਾ ਸੀ ਮਣੀ ਨੇ ਟਾਈਲਾਂ, ਤੇ ਇੱਥੇ ਟਾਈਲਾਂ ਕੀਤੀਆਂ ਮਣੀ ਨੇ ਸਿਲੈਕਟ। ਸਾਰਾ ਐਲੀਮੇਸ਼ਨ ਵਗੈਰਾ ਸਾਰਾ ਉਹਨੇ ਲਾਉਣਾ ਸੀ।
ਤੇ ਕੰਧਾਂ ਕੁੰਧਾਂ ਤੇ ਵੀ ਲਾਉਣੀ ਸੀ। ਉਹ ਤੋਂ ਬਾਅਦ ਟਾਈਲਾਂ ਦੇਖ ਕੇ ਅਸੀਂ ਸਾਰਾ ਕੁਝ ਸਿਲੈਕਟ ਕਰਕੇ ਤੁਰ ਪਏ। ਅੱਗੇ ਬੱਕਰੀਆਂ ਮਿਲੀਆਂ, ਬੱਕਰੀਆਂ ਨੂੰ ਦੇਖ ਕੇ ਸਾਡੀ ਰੂਹ ਖੁਸ਼ ਹੋ ਗਈ ਵੀ ਆਹ ਦੇਖੋ ਵੀ ਬੱਕਰੀਆਂ, ਕਿਆ ਬਾਤਾਂ ਵੀ।
ਅੱਗੇ ਮਿੱਤਰੋ ਦੇਖੀ ਚਲੋ ਤੁਸੀਂ, ਸੜਕਾਂ ਛੁੜਕਾਂ ਆਪ ਵੀ ਪਛਾਣ ਲਿਆ ਕਰੋ ਵੀ ਕਿੱਥੇ ਆ ਗਏ ਕਿੱਥੇ ਨਹੀਂ। ਸ਼ੇਅਰ ਸ਼ੂਰ ਕਰ ਦਿਆ ਕਰੋ ਥੋੜੀ ਵੀਡੀਓ ਹਜੇ ਥੋੜਾ ਥੋੜਾ ਬਣਾ। ਅੱਗੇ ਆ ਗਈ ਸਨੈਕਰਸ ਵਾਲਿਆਂ ਦੇ, ਜੱਸੀ ਕਹਿੰਦਾ ਕੁਛ ਖਾਣਾ ਵਾ, ਤੇ ਇੱਥੇ ਲਾਗੇ ਖਾਣ ਪੀਣ, ਤੇ ਉੱਥੇ ਆਪਾਂ ਕੀਤਾ ਆਰਡਰ। ਤੇ ਹਜੇ ਸਮਾਂ ਥੋੜਾ ਜਿਹਾ ਲੱਗਦਾ ਸੀ ਇੱਥੇ। ਫਿਰ ਆਪਾਂ ਦੋ ਮਿੰਟ ਬਹਿ ਕੇ ਵੇਟ ਕਰਨ ਲੱਗ ਗਏ ਸੀ। ਵੇਟ ਕਰਦੇ ਕਰਦੇ ਤੇ ਇਹ ਕਹਿੰਦੇ ਬਾਹਰ ਫਿਰ ਆਪਾਂ ਉਹਨਾਂ ਨੇ ਝੂਲੇ ਦੇ ਝੂਟੇ ਝਾਟੇ ਜਿਹੇ ਲੈ ਲੈਂਦੇ ਹਾਂ, ਨਾਲੇ ਵੀਡੀਓ ਬਣਾ ਲੈਂਦੇ ਆ। ਫਿਰ ਬਾਹਰ ਵੀਡੀਓ ਜੀ ਬਣਾਉਣ ਲੱਗ ਗਏ ਸੀ। ਵੀਡੀਓ ਬਣਾਉਂਦੇ ਮਣੀ ਕੈਮਰਾਮੈਨ ਬਣ ਗਿਆ ਸੀ। ਮਣੀ ਕੈਮਰਾਮੈਨ ਤਾਂ ਬਣਿਆ ਸੀ ਕਿਉਂਕਿ ਇਹ ਬੰਦਾ ਵਿਆਹ ਵਿਊਹ ਤੇ ਬਹੁਤ ਮੂਵੀ ਦਾ ਮਨ ਕੰਮ ਕਰਦਾ। ਤੇ ਜੱਸੀ ਬਹਿ ਗਿਆ ਸੀ ਮੋਦੀ ਬਣ ਕੇ ਉੱਪਰ। ਬਾਹਰਲਾ ਵਿਊ ਦੇਖ ਲਓ, ਬਾਹਰ ਵੀ ਮਤਲਬ ਕਿਆ ਬਾਤਾਂ, ਮੀਂਹ ਕਣੀਆਂ ਪਈ ਜਾਂਦੀਆਂ ਸੀ ਦੋਸਤੋ। ਤੇ ਆਪਾਂ ਨੂੰ ਆਪਾਂ ਨੂੰ ਆਪਣਾ ਆਰਡਰ ਹੋ ਗਿਆ ਸੀ ਰੈਡੀ। ਤੇ ਚਲੋ ਜੀ ਆ ਜਾਓ ਦੋਸਤੋ, ਤੁਸੀਂ ਵੀ ਖਾ ਲਓ। ਚਲੋ ਜੀ ਆਪਾਂ ਉਦੋਂ ਬਾਅਦ ਖਾਧਾ ਪੀਤਾ। ਤੁਸੀਂ ਵੀ ਦੋਸਤੋ ਖਾ ਲਓ, ਕੋਈ ਗੱਲ ਨਹੀਂ, ਵਿੱਚ ਹੀ ਮਾਰ ਦਿਓ ਹੱਥ ਜਿਹਾ ਥੋੜ੍ਹਾ, ਕੀ ਪਤਾ ਚੱਕਿਆ ਹੀ ਜਾਵੇ। ਤੇ ਖਾ ਪੀ ਕੇ ਆਪਾਂ ਵੀ ਦੀ ਕੌਫੀ ਦੇ ਨਾਲ ਫਿਰ ਰੈਪ ਖਾ ਖਾਧੇ, ਪਨੀਰ ਰੈਪ। ਤੇ ਉਸ ਤੋਂ ਬਾਅਦ ਆਪਾਂ ਚਾਲੇ ਪਾਤੇ, ਚਾਲੇ ਪਾ ਕੇ ਬਰਨਾਲਾ ਬਾਈਪਾਸ ਤੇ ਆ ਗਏ।
ਤੇ ਉੱਥੋਂ ਫੇਰ ਆਪਾਂ ਬੱਸਾਂ ਵਾਲੇ ਰਾਹ ਪਾਤੀ ਗੱਡੀ ਦੇ। ਮੀਂਹ ਹੁਣ ਹਟ ਗਿਆ ਸੀ, ਧੁੱਪ ਨਿਕਲ ਆਈ ਸੀ। ਤੇ ਆ ਅੱਗੇ ਆ ਗਏ ਪੁਲ ਤੇ, ਆ ਹੁਣੀ ਪੁਲ ਬਣਿਆ। ਦੱਸਿਓ ਕਿਹੜੇ ਨੇ, ਕਿਹਨੇ ਕਿਹਨੇ ਦੇਖਿਆ ਤੇ ਇਹ ਪੁਲ ਬਣਿਆ ਕਿੱਥੇ, ਕਮੈਂਟਾਂ 'ਚ ਦੱਸ ਦਿਆ ਕਰੋ। ਨੇੜੇ ਤੇੜੇ ਪਿੰਡਾਂ ਵਾਲੇ ਵੀ ਤੁਹਾਨੂੰ ਤਾਂ ਪਤਾ ਹੀ ਹੈ ਕਿੱਥੇ ਹੁਣੀ ਬਣਿਆ ਸੀ ਵੈਸੇ ਪੁਲ, ਪਹਿਲਾਂ ਤਾਂ ਇਹਦੇ ਭਿਆਨਕ ਹਾਦਸਾ ਹਾਲ ਸੀ। ਤੇ ਫੇਰ ਆ ਗਏ ਆਪਾਂ ਗਏ ਜਗਰਾਉਂ ਪ੍ਰਕਾਸ਼ ਦੇ, ਜੱਸੀ ਨੇ ਦਿਖਾਉਣਾ ਸੀ ਗੁੱਟ। ਜੱਸੀ ਕਹਿੰਦਾ ਗੁੱਟ ਬਹੁਤ ਦੁਖਦਾ, ਤੇ ਪ੍ਰਕਾਸ਼ ਨੂੰ ਲੈ ਕੇ ਤੇ ਬਾਹਰ ਅਸੀਂ ਦੇਖਿਆ ਜਗਰਾਉਂ ਸ਼ਹਿਰ 'ਚ ਵੀ ਡੋਰਾਂ ਡੋਰਾਂ ਦਾ ਐ ਉਲਝੀਆਂ ਪਈਆਂ ਸੀ, ਯਾਨੀ ਮੋਟਰਸਾਈਕਲ ਵੀਰਾਂ ਦਾ ਬਹੁਤ ਨੁਕਸਾਨ ਹੁੰਦਾ ਵੀਰੇ ਯਾਰ, ਡੋਰਾਂ ਐ ਸਿੱਧੀਆਂ ਹੀ ਤਣੀਆਂ ਪਈਆਂ ਸੀ। ਤੇ ਫੇਰ ਆਪਾਂ ਚੱਲੇ ਪਾਸੇ ਇੱਧਰ ਨੂੰ ਆਪਣੇ ਬਾਜ਼ਾਰ ਅੰਨੀ ਨੂੰ। ਇਹ ਤੇ ਪੀ ਕੇ ਆਏ ਦੇ ਆਪਾਂ ਥੋੜਾ ਜਿਹਾ ਸਮਾਨ ਜਿਹਾ ਲੈਣਾ ਸੀ ਗੱਡੀ ਵਾਸਤੇ, ਤੇ ਕਾਰ ਗੱਡੀ ਵਾਸ਼ ਕਰਨਾ ਤੇ ਉਹ ਲਿਆ ਸਮਾਨ ਜਿਹਾ, ਉੱਥੋਂ ਲੈ ਕੇ ਆਪਾਂ ਤੁਰ ਪਏ ਸੀ। ਆ ਗਏ ਬਾਜ਼ਾਰ 'ਚ। ਤੇ ਧੁੱਪ ਸੂਰਜ ਕਿਆ ਬਾਤਾਂ ਐ, ਸਿੱਧਾ ਪੈਂਦਾ ਸੀ ਅੱਖਾਂ 'ਚ, ਜਿਵੇਂ ਦੁਸ਼ਮਣ ਦੀ ਅੱਖ ਰੜਕਦੀ ਹੁੰਦੀ ਐ ਰੜਕਦਾ ਸੀ ਅੱਖਾਂ 'ਚ, ਸਿੱਧਾ ਨਿਆਰਾ ਬੰਨਤਾ। ਤੇ ਚਲੋ ਜੀ ਆਪਾਂ ਫਿਰ ਚਾਲੇ ਪਾਈਏ ਤੇ ਨਾਲੇ ਦੇਖੀਏ ਵਿਊ ਸ਼ਹਿਰ ਦੇ ਜਗਰਾਉਂ ਦੇ।
ਜਗਰਾਵਾਂ ਦਾ ਫਿਰ ਠੰਡੀਆਂ ਛਾਵਾਂ ਹੀ ਆ ਸਾਡੇ ਲਈ, ਤੇ ਪਹਿਲਾਂ ਤਾਂ ਇੱਥੇ ਖੇਡੇ ਕੁੱਦੇ ਆ। ਤੇ ਚਲੋ ਠੀਕ ਆ ਦੋਸਤੋ, ਹੁਣ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ, ਅੱਗੇ ਹੋਰ ਵਧੀਆ ਵਧੀਆ ਬਲੌਗ ਪਾਇਆ ਕਰਾਂਗੇ। ਤੇ ਧੰਨਵਾਦ ਮੇਰਾ ਵੀਰ ਸਾਰੇ ਜੁੜਨ ਲਈ, ਪੂਰੀ ਵੀਡੀਓ ਦੇਖਿਆ ਕਰੋ, ਠੀਕ ਆ ਨਾ? ਤੇ ਅੱਗੇ ਤੁਸੀਂ ਦੱਸਿਆ ਕਰੋ ਜੇ ਕੋਈ ਗਲਤੀ ਹੋ ਗਈ ਵਿੱਚ ਕਮੈਂਟ ਦੱਸ ਦਿਆ ਕਰੋ, ਅੱਗੇ ਤੋਂ ਹੋਰ ਵਧੀਆ ਚੈਨਲ ਆ ਮਤਲਬ ਆਪਣੀਆਂ ਵੀਡੀਓ ਪਾਇਆ ਕਰਾਂਗੇ। ਤੇ ਤੁਹਾਡੀ ਕਿਸਮਤ ਵੀ ਉਹ ਸਾਹਮਣੇ ਜਿਹੜਾ ਸੂਰਜ ਚਮਕਦਾ ਉਹ ਜੀ ਚਮਕਦੀ ਰਵੇ। ਧੰਨਵਾਦ ਜੀ।